ਆਮ ਬੰਦੇ ਦਾ ਹਮੇਸ਼ਾ ਹੁੰਦੀਆਂ ਕਿ ਮੈਂ ਜ਼ਿੰਦਗੀ ਵਿੱਚ ਕੋਈ ਕੰਮ ਕਰਾਂ, ਚੰਗੀ ਚੀਜ਼ ਬਣਾਵਾਂ, ਚੰਗੀ ਕੋਈ ਜਾਇਦਾਦ ਬਣਾਵਾਂ, ਪਰ ਮੇਰੀ ਇਹ ਜਾਇਦਾਦ ਸੀ, ਇਹ ਮੇਰੀ ਰੋਟੀ ਰੋਜੀ ਸੀ, ਮੈਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹ ਬਣਾਊਂਗਾ।
ਕਿੰਨੇ ਸਾਲ ਲੱਗ ਗਏ ਬਣਨ?
ਇਹਨੂੰ 2 ਸਾਲ ਲੱਗ ਗਏ।
ਕੀ ਕੁਝ ਬਣਾਇਆ ਵਿੱਚ ਤੁਸੀਂ?
ਜੋ ਬੱਸ ਦੇ ਵਿੱਚ ਬਣਿਆ ਹੁੰਦਾ ਜੀ, ਸਭ ਇਹਦੇ ਵਿੱਚ ਪੂਰਾ ਕਰੂੰਗਾ। ਜੇ ਕੋਈ ਅਧੂਰਾ ਵੀ ਹੋਇਆ ਹਾਲੇ ਰਹਿੰਦਾ ਹੋਇਆ, ਉਹ ਵੀ ਪੂਰਾ ਕਰੂੰਗਾ।
ਕਿੰਨਾ ਕੁ ਖਰਚਾ ਆ ਗਿਆ ਇਹਦੇ?
ਇਹ 'ਤੇ ਲਗਭਗ 2.5-3 ਲੱਖ ਰੁਪਇਆ ਮੇਰੇ ਚੱਲ ਰਿਹਾ ਹਾਲੇ ਜੀ।
ਇਸ ਵੀਡੀਓ ਦੇ ਵਿੱਚ ਜਿਹੜੇ ਲੋਕ ਤੁਹਾਨੂੰ ਨਜ਼ਰ ਆ ਰਹੇ ਨੇ, ਦਰਅਸਲ ਇਹ ਬੱਸ ਦੇ ਵਿੱਚੋਂ ਥੱਲੇ ਉਤਰ ਰਹੇ ਨੇ। ਪਤਾ ਨਹੀਂ ਕੀ ਸੋਚ ਕੇ ਇਸ ਬਜ਼ੁਰਗ ਮੁਲਾਜ਼ਮ ਨੇ ਆਪਣੀ ਰੋਡਵੇਜ਼ ਦੀ ਬੱਸ ਕੋਠੇ ਦੇ ਉੱਤੇ ਚੜਾ ਦਿੱਤੀ, ਜਿਸ ਦੇ ਦ੍ਰਿਸ਼ ਦੇਖ ਪਿੰਡ ਵਾਸੀ ਵੀ ਹੈਰਾਨ ਹੋ ਗਏ ਅਤੇ ਅੰਗਰੇਜ਼ ਡਰਾਈਵਰ ਤੇ ਨਾਸਾ ਵਾਲੇ ਵੀ ਪਰੇਸ਼ਾਨ ਹੋਏ ਨਜ਼ਰ ਆਏ ਨੇ, ਜਿਸ ਬਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਪਤਾ ਲੱਗਣ ਦੇ ਆਸ-ਪਾਸ ਦੇ 25 ਪਿੰਡਾਂ ਦੀਆਂ ਸੱਥਾਂ ਦੇ ਵਿੱਚ ਵੀ ਇਸ ਬੰਦੇ ਦੇ ਚਰਚੇ ਹੋਣ ਲੱਗੇ, ਜਿਸ ਤੋਂ ਬਾਅਦ ਇਸ ਦੀ ਹਕੀਕਤ ਦੇਖਣ ਲਈ ਮੀਡੀਆ ਵਾਲੇ ਭਾਈ ਆਪਣੇ ਕੈਮਰੇ ਲੈ ਕੇ ਪਿੰਡ ਪਹੁੰਚ ਗਏ। ਅੱਗੇ ਸੁਣੋ ਫਿਰ jalandhar ਦੇ ਕੰਗ ਸਾਹਿਬ ਦੇ ਰਹਿਣ ਵਾਲੇ ਇਸ ਮੁਲਾਜ਼ਮ ਨੇ ਮੀਡੀਆ ਵਾਲਿਆਂ ਨੂੰ ਕੀ ਕਿਹਾ।
ਤੁਹਾਡਾ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਕੰਗ।
ਤੁਸੀਂ ਆਪਣੇ ਬਾਰੇ ਦੱਸੋ ਜੀ।
ਮੈਂ PRTC ਨੌਕਰੀ ਕੀਤੀ, ਸਰਵਿਸ ਕੀਤੀ, ਟੈਕਨੀਕਲ ਜੋਬ 'ਚ ਰਿਹਾ ਮੈਂ ਔਰ ਐਡਮਗਨ ਤੋਂ ਰਿਟਾਇਰ ਹੋਇਆ ਮੈਂ ਜਾ ਕੇ, ਅਤੇ ਕਾਫੀ ਲੰਬਾ ਸਮਾਂ 39-40 ਸਾਲ ਮੈਂ ਨੌਕਰੀ ਕੀਤੀ ਉੱਥੇ। ਅਤੇ ਰਿਟਾਇਰ ਹੋਣ ਤੋਂ ਬਾਅਦ ਮੈਂ ਆਣ ਕੇ ਪਿੰਡ ਦੇ ਵਿੱਚ ਬੱਸ ਬਣਾਈ, ਪਿੰਡ ਆਣ ਕੇ ਪਿੰਡ ਦਾ ਸਰਪੰਚ ਬਣਿਆ। ਰਿਟਾਇਰ ਹੋਣ ਤੋਂ ਬਾਅਦ ਸਰਪੰਚ ਦੇ ਨਾਲ ਹੀ ਮੈਂ ਉਸ ਤੋਂ ਬਾਅਦ ਫਿਰ ਰਿਟਾਇਰ ਹੋਣ ਤੋਂ ਸਰਪੰਚੀ ਤੋਂ ਬਾਅਦ ਮੈਂ ਬੱਸ ਬਣਾਉਣੀ ਸ਼ੁਰੂ ਕੀਤੀ ਫਿਰ।
ਇਹ ਬੱਸ ਦਾ ਸੁਪਨਾ ਕਿੱਦਾਂ ਮਨ ਚ ਆਇਆ?
ਇਹ ਪਹਿਲਾਂ ਹੀ ਮੇਰੇ ਮਨ 'ਚ ਸੀ। ਲੋਕ ਆਮ ਬੰਦੇ ਦਾ ਹਮੇਸ਼ਾ ਹੁੰਦੀਆਂ ਕਿ ਮੈਂ ਜ਼ਿੰਦਗੀ ਵਿੱਚ ਕੋਈ ਕੰਮ ਕਰਾਂ, ਚੰਗੀ ਚੀਜ਼ ਬਣਾਵਾਂ, ਚੰਗੀ ਕੋਈ ਜਾਇਦਾਦ ਬਣਾਵਾਂ, ਪਰ ਮੇਰੀ ਇਹ ਜਾਇਦਾਦ ਸੀ, ਇਹ ਮੇਰੀ ਰੋਟੀ ਰੋਜੀ ਸੀ, ਮੈਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹ ਬਣਾਊਂਗਾ।
ਕਦੋਂ ਤੁਸੀਂ ਰਿਟਾਇਰ ਹੋਏ ਤੇ ਕਦੋਂ ਬੱਸ ਬਣਾਈ?
ਮੈਂ 2013 'ਚ ਰਿਟਾਇਰ ਹੋਇਆ ਜੀ, 13 'ਚ
ਜੀ ਜੀ।
ਰਿਟਾਇਰ ਹੋਇਆ ਅਤੇ 18 'ਚ ਮੈਂ ਸ਼ੁਰੂ, 19 'ਚ ਕੀਤੀ ਇਹ।
ਜੀ, ਕਿੰਨੇ ਸਾਲ ਲੱਗ ਗਏ ਬਣਨ?
ਇਹਨੂੰ 2 ਸਾਲ ਲੱਗ ਗਏ। ਕਰੋਨਾ ਆ ਗਈ ਵਿੱਚ, ਕਰੋਨਾ ਸਾਲ ਡੇਢ ਸਾਲ ਬੰਦ ਰਹੀ, ਕੰਮ ਬੰਦ ਰਿਹਾ। ਕਰੋਨਾ ਤੋਂ ਬਾਅਦ ਫਿਰ ਮੈਂ ਬਿਮਾਰ ਹੋ ਗਿਆ, ਮੇਰੇ ਬਿਮਾਰ ਹੋਣ ਤੋਂ ਬਾਅਦ ਫਿਰ ਮੈਂ ਠੀਕ ਹੋਇਆ। ਪਰਮਾਤਮਾ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿ ਮੇਰੀ ਠੀਕ ਕਰੋ ਮੈਨੂੰ, ਮੇਰੀ ਬੱਸ ਅਧੂਰੀ ਪਈ ਆ, ਮੈਂ ਬੱਸ ਆਪਣੀ ਤਿਆਰ ਕਰਨੀ ਆ। ਅਤੇ ਪਰਮਾਤਮਾ ਮੈਨੂੰ ਸਮਾਂ ਦੇ ਦਿੱਤਾ, ਮੈਂ ਠੀਕ ਕਰਤਾ, ਮੈਂ ਆਪਣੀ ਫਿਰ ਬੱਸ ਤਿਆਰ ਕਰਨ ਲੱਗ ਪਿਆ ਆਣ ਕੇ।
ਕੀ ਕੁਝ ਬਣਾਇਆ ਵਿੱਚ ਤੁਸੀਂ?
ਜੋ ਬੱਸ ਦੇ ਵਿੱਚ ਬਣਿਆ ਹੁੰਦਾ ਜੀ, ਸਭ ਇਹਦੇ ਵਿੱਚ ਪੂਰਾ ਕਰੂੰਗਾ। ਜੇ ਕੋਈ ਅਧੂਰਾ ਵੀ ਹੋਇਆ ਹਾਲੇ ਰਹਿੰਦਾ ਹੋਇਆ, ਉਹ ਵੀ ਪੂਰਾ ਕਰੂੰਗਾ।
ਕਿੰਨਾ ਕੁ ਖਰਚਾ ਆ ਗਿਆ ਇਹਦੇ?
ਇਹ 'ਤੇ ਲਗਭਗ 2.5-3 ਲੱਖ ਰੁਪਇਆ ਮੇਰੇ ਚੱਲ ਰਿਹਾ ਹਾਲੇ ਜੀ।
ਕੀ ਕੀ ਰਹਿ ਗਿਆ ਜੀ ਹਾਲੇ?
ਇਹਦੇ ਵਿੱਚ ਮੀਨਾਕਾਰੀ ਰਹਿ ਗਈ ਕਰਨ ਵਾਲੀ ਬਸ ਹੁਣ, ਬਾਕੀ ਚੀਜ਼ਾਂ ਸਭ ਬਣ ਗਈਆਂ, LCD ਵਗੈਰਾ ਲੱਗ ਗਈ ਆ, ਹੋਰ ਚੀਜ਼ਾਂ ਲੱਗੀਆਂ, ਥੋੜ੍ਹੀ ਜਿਹੀ ਮੀਨਾਕਾਰੀ ਲਿਖਾਈ ਐਰਾ ਵਗੈਰਾ ਵਿੱਚ ਕਰਨ ਵਾਲੀ ਸੀ ਹਾਲੇ।
ਆਸ-ਪਾਸ ਦੇ ਲੋਕ ਦੇਖਣ ਆਉਂਦੇ?
ਬਹੁਤ ਆਉਂਦੇ ਆ ਆਸ ਪਾਸ ਦੇ, ਤੁਸੀਂ ਦੇਖੋਗੇ ਪਿੰਡ ਦੇ ਵਿੱਚ ਆਮ NRI ਬੰਦੇ, ਆਮ ਪਿੰਡ ਦੀ ਫੈਮਲੀਆਂ ਜਿਹੜੀਆਂ ਆਉਂਦੀਆਂ, ਉਹ ਆਮ ਦੇਖਣ ਆਉਂਦੀਆਂ। ਆਹ ਹਾਈਵੇ 'ਚ ਲਾਗੇ ਚੱਲ ਰਿਹਾ ਸਾਡੇ, ਹਾਈਵੇ ਤੋਂ ਬੱਸ ਦਿਖਦੀ ਹੈ ਤਾਂ ਉੱਥੋਂ ਵੀ ਬੰਦੇ ਆ ਜਾਂਦੇ ਦੇਖਣ ਵਾਸਤੇ। ਆਹ ਸਾਡੀ ਹੋਰ ਪਿੰਡ ਦੀਆਂ ਫੈਮਲੀਆਂ ਸਾਰੀਆਂ ਆਉਂਦੀਆਂ।
ਅੱਛਾ, ਤੁਸੀਂ ਇਹ ਕੁਛ ਤੁਹਾਡਾ ਸੁਪਨਾ ਹੈ, ਬੱਚਿਆਂ ਨੂੰ ਆਪਣੇ ਦੱਸ ਕੇ ਜਾ ਰਹੇ ਹੋ ਇਸ ਬਾਰੇ?
ਹਾਂ, ਬੱਚਿਆਂ ਨੂੰ ਮੈਂ ਸਮਝਾਉਣਾ, ਬੱਚਿਆਂ ਨੂੰ ਮੈਂ ਆਪਣੇ ਦੋਹਤਿਆਂ ਨੂੰ, ਆਪਣੀ ਪੋਤੀ ਨੂੰ, ਪੋਤਿਆਂ ਨੂੰ, ਸਾਰਿਆਂ ਨੂੰ ਸਮਝਾਊਂਗਾ। ਗੱਲ ਇਹ ਵੀ ਬਈ ਇਹਦਾ ਖਿਆਲ ਕਿੱਦਾਂ ਰੱਖਣਾ, ਇਹਨੂੰ ਸੰਭਾਲ ਕਿੱਦਾਂ ਕਰਨੀ ਇਹਦੀ। ਜੇ ਮੈਂ ਬਣਾਈ ਹੈ ਤਾਂ ਇਹਦੀ ਸੰਭਾਲ ਵੀ ਇਹਨਾਂ ਬੱਚਿਆਂ ਨੇ ਕਰਨੀ ਹੈ। ਇਹਨੂੰ ਜਿੱਦਾਂ ਆਪਾਂ ਆਪਣੀ ਗੱਡੀ ਸੰਭਾਲਦੇ ਹਾਂ ਜਾਂ ਆਪਣਾ ਮੋਟਰਸਾਈਕਲ ਸਾਫ਼ ਰੱਖਦੇ ਹਾਂ, ਆਪਣੇ ਕੱਪੜੇ ਸਾਫ਼ ਰੱਖਦੇ ਹਾਂ, ਆਪਣਾ ਆਪ ਸਾਫ਼ ਰੱਖਦੇ ਹਾਂ, ਇਸੇ ਤਰ੍ਹਾਂ ਬੱਸ ਨੂੰ ਵੀ ਸਾਫ਼ ਰੱਖਣਾ ਤੁਸੀਂ, ਬੱਸ ਦੀ ਵੀ ਸੰਭਾਲ ਤੁਸੀਂ ਕਰਨੀ ਹੈ। ਇਹਨਾਂ ਨੂੰ ਇਹ ਸਮਝਾ ਕੇ ਰੱਖਦਾ ਕਿ ਤੁਸੀਂ ਕਰਨਾ ਆ, ਇਹਦੀ ਡਿਊਟੀ ਬਣਾਉਣੀ ਆਪਾਂ ਵੀ ਹਰ ਮਹੀਨੇ, ਹਰ ਸਾਲ ਇੱਕ ਵਾਰੀ ਤੇਰੀ ਡਿਊਟੀ ਹੋ ਗਈ, ਦੂਜੀ ਵਾਰ ਮੇਰੀ ਹੋ ਗਈ, ਡਿਊਟੀਆਂ ਵੰਡ ਲਓ ਆਪਣੀਆਂ ਆਪਣੀਆਂ। ਅਤੇ ਤੁਹਾਨੂੰ ਮੈਂ ਗਿਫਟ ਵੀ ਦਿਆ ਕਰੂੰਗਾ ਇਹਦਾ ਜਦ ਤੱਕ ਮੈਂ ਬੈਠਾ। ਮੈਂ ਤੁਹਾਨੂੰ ਗਿਫਟ ਵੀ ਦਊਂਗਾ ਇਹਦੀ ਸਫਾਈ ਦਾ। ਬੱਚਿਆਂ ਨੂੰ ਇਹ ਵੀ ਕਹਿੰਦਾ ਮੈਂ ਤੁਹਾਨੂੰ ਗਿਫਟ ਵੀ ਦਿਆ ਕਰੂੰਗਾ ਸਾਲ ਬਾਅਦ ਕੋਈ ਨਾ ਕੋਈ ਤੁਹਾਡਾ ਇੱਦਾਂ ਦੇ ਕੰਮ।
Thank you, thank you.
ਸੇਵਾ ਮੁਕਤ ਰੇਸ਼ਮ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਮੇਰਾ ਸੁਪਨਾ ਸੀ ਕਿ ਮੈਂ ਆਪਣੇ ਘਰ ਦੇ ਉੱਪਰ ਰੋਡਵੇਜ਼ ਦੀ ਬੱਸ ਬਣਾਵਾਂ ਤੇ ਵਾਹਿਗੁਰੂ ਦੀ ਮਿਹਰ ਸਦਕਾ ਮੇਰਾ ਇਹ ਸੁਪਨਾ ਪੂਰਾ ਹੋ ਗਿਆ। ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਸਾਂਝੀ ਜ਼ਰੂਰ ਕਰਿਓ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।